ਬੈਂਡ ਛੇਤੀ ਤੂੰ ਵੀ ਨਹੀਂ ਲੈਂਦੀ, ਮੈਂ ਲਾ ਲਿਆ ਹਿਸਾਬ ਹੈ। ਔਖੀ ਲੱਗਦੀ, ਸਰਕਾਰੀ ਚ ਪੜ੍ਹੇ ਹੋਗੇ ਨਾ ਜੀ।
ਬਿਲਕੁਲ ਸਹੀ ਪੜ੍ਹਿਆ।
ਮੈਂ ਲਾ ਲਿਆ, ਮੈਂ ਲਾ, ਤੂੰ ਵੀ ਨਾ ਲਾਏਗਾ, ਮੈਂ ਵੀ ਨਾ ਲਾਏਗਾ।
Ielts ਪੰਜਾਬੀ ਮੈਂ ਕਰ।
Ielts ਤੂੰ ਕਰ ਦੇਂਗਾ ਪੰਜਾਬੀ ਚ?
ਹਾਂਜੀ।
ਇਹਦੇ ਨਾਲ ਅਗਲਾ ਸਰਕਾਰੀ ਨਾਲ ਜ਼ਿਆਦਾ ਭਲਾ ਹੋ ਜਾਊਗਾ ਨਾ ਜੀ।
ਹਾਂਜੀ, ਸਾਰੇ ਜਾਣਗੇ ਨਾਲ ਬਾਹਰ ਜੀ।
ਹਾਂ।
ਵਧੀਆ ਕਮਾਉਣਗੇ ਪੈਸੇ।
ਤੇ ਪ੍ਰਧਾਨ ਮੰਤਰੀ ਉਰੇ ਇਕੱਲਾ ਬੈਠਿਆ ਕਰੂ ਫਿਰ?
ਨਹੀਂ ਜੀ, ਮੈਂ ਵੀ ਬਾਹਰ ਹੀ ਲੰਘ ਜਾ।
ਅੱਛਾ, ਪ੍ਰਧਾਨ।
पंजाबी नहीं आती मुझे।
ਹੁਣ ਕੀ ਚ ਬੋਲੇ ਸੀ ਜੀ?
बस थोड़ी सी आती है।
ਅੱਛਾ, ਹਿੰਦੀ ਮਹਿਕਮਾ ਜੀ।
हाँ। मैं हरियाणा से हूँ।
ਕੋਈ ਚੱਕਰ ਹਰਿਆਣੇ ਸੇ, ਕੋਈ ਬਾਤ ਨਹੀਂ, ਮੈਂ ਕੋਈ ਬਾਤ ਇੰਗਲਿਸ਼ 'ਚ ਗੱਲ ਕਰ ਲੈਂਦੇ। ਹੋਰ ਦੱਸੋ ਜੀ। ਪੜ੍ਹਾਈ ਵਾਲਾ ਜਵਾਕ ਹੈ ਨਾ?
ਥੋੜ੍ਹਾ ਪੜ੍ਹਨਾ ਤਾਂ ਪੈਂਦਾ ਹੀ ਹੈ ਨਾ।
ਹਾਂ, ਪਤਾ ਦੇਖ ਇਹ ਬਾਈ ਦੀ ਲੁੱਕ ਹੁੰਦੀ ਨਹੀਂ ਵੀ ਕਈ ਜਵਾਕਾਂ ਦੇ ਵੀ ਯਾਰ ਨਹੀਂ ਕੱਲੀ ਪੜ੍ਹਾਈ ਰਿਲੇਟਡ ਬਾਤ ਕਰਨੀ ਹੈ, ਉਦਾਂ ਦੇ ਬੰਦੇ ਦੀ ਲੁੱਕ ਆ ਬਾਈ ਤੇਰੀ, ਜਿਹੜੇ ਪੜਾਕੂ ਹੁੰਦੇ ਆ 100%। ਇਹਨੂੰ ਦੇਖ ਤੂੰ ਮੈਨੂੰ ਐ ਕਰ, ਆਪਾਂ ਕੈਮਰਾ ਬੰਦ ਕਰ। ਸਕਦਾ ਕਿਸੇ ਚੀਜ਼ ਦਾ ਦੁੱਖ ਹੈਗਾ? ਕੋਈ ਮਾੜਾ ਮੋਟਾ ਲੱਗਿਆ ਹੋਵੇ?
ਨਹੀਂ।
ਕੋਈ ਦਿਲ ਤੇ ਗੱਲ ਲੱਗੀ ਹੋਈ ਹੈ? ਸੱਚ ਦੱਸੀ।
ਨੋ ਸਰ।
ਕਦੀ ਨਹੀਂ ਲੱਗੀ? ਇੰਸਟਾਗ੍ਰਾਮ ਆਈਡੀ ਬੋਲ ਦਿਓ, ਪੁੰਨ ਖੱਟ ਲੈਣਾ ਤੇਰਾ, ਕਿੱਡੀ ਗੱਲ ਹੈ।
ਸਰ, ਹੈ ਨਹੀਂ ਮੇਰੀ ਇੰਸਟਾ ID।
ਹੇ ਪ੍ਰਮਾਤਮਾ।
वहाँ पे अच्छी लाइफ अपना।
ਅੱਛੀ ਲਾਈਫ ਦਾ
वहाँ पे मतलब रिलेटिव्स भी हैं काफ़ी।
ਅੱਛਾ, ਰਿਸ਼ਤੇਦਾਰਾਂ ਕੋਲ ਜਾਣਾ ਹੈ।
हाँ जी।
ਯਹਾਂ ਪਰ ਹੈ ਰਿਸ਼ਤੇਦਾਰ?
चंडीगढ़ में हाँ, मामा जी हैं।
ਉਹਨਾਂ ਕੋਲ ਜਾਣਾ ਹੈ?
दिक्कत कराओगे आप तो घर में।
ਨਹੀਂ ਦੇਖੋ, ਫਿਰ ਵੋਟ ਤਾਂ ਤੁਸੀਂ ਵੀ ਮੁੰਡਿਆਂ ਤੋਂ ਦੇਖ ਲੈਣੀ ਹੈ ਜੀ।
ਅੱਛਾ, ਠੀਕ ਹੈ।
ਹਾਂ।
ਇਹਨੂੰ EMPLOYMENT ਨਹੀਂ, ਕੀ ਕਿਹਾ?
ਕਿਉਂ ਸੋਚਦਾ ਵੀ ਯਾਰ ਇੱਥੇ ਰਹਿ ਕੇ ਪੂਰੀ ਨਹੀਂ ਹੋਣੀ ਯਾਰ?
ਇੱਥੇ ਆਏ ਆ ਬਾਈ, ਜਿਹੜੇ ਹਜੇ 4-5 ਸਾਲ ਇੱਥੇ ਕਰ ਲਾਂਗੇ, ਡਿਗਰੀਆਂ ਡੁਗਰੀਆਂ ਕਰਨੀਆਂ ਨੇ, ਹੋਰ ਪੜ੍ਹਾਈ ਅੱਗੇ ਕਰਾਂਗੇ, ਉਹੀ 4-5 ਸਾਲ ਜਾ ਕੇ ਉੱਥੇ ਆਪਣੇ ਪੈਰਾਂ ਤੇ ਖੜਾ ਹੋ ਜਾਊਗਾ।
ਹੂੰ ਹੂੰ ਹੁਣ ਕਿਹਨਾਂ ਤੇ ਖੜਾ ਹੁੰਨਾ?
ਆਪਣੇ ਪੈਰਾਂ ਤੇ ਹੀ ਆ।
समझ नहीं आती पंजाबी, पंजाबी समझ नहीं आती।
ओ मैं हिंदी में बात करूं, don't worry, I am all rounder bro. कहाँ से हो भाई?
हरियाणा।
हरियाणा से। कितने टाइम से यहाँ पर पढ़ रहे हो?
2 दिन हुआ बस।
2 दिन हुए हैं। हरियाणा की अच्छी अच्छी बातें क्या लगती है?
वहाँ का नेचर अपना, वहाँ पे ओपनली रहते हैं सारे। यहाँ पे सब अंदर ही अंदर रहता है घर में। वहाँ पे दोस्त भी एंजॉय करते हैं अपना।
ये तो बात है भाई, सही गल है। यहाँ पर दुखी दुखी क्यों लग रहा है?
अरे नहीं नहीं, ऐसी कोई बात नहीं है।
किसी चीज की लाइफ में विपता है?
अरे नहीं नहीं।
कोई सोचते हो?
नहीं, अभी तो नहीं है।
पढ़ाई की टेंशन लेते हो?
अरे ना ना, वो तो छोड़ रखी है।
जमी ਕਿਉਂ ਪੜ੍ਹਦਾ ਕਿਉਂ ਨਹੀਂ ਯਾਰ, ਗੱਲ ਕੀ ਹੈ?
वो जमी। बस जी नहीं लगता।
ਕਿੱਥੇ ਜੀ ਲੱਗਦਾ ਤੇਰਾ ਓਏ? ਐ ਹੁੰਦਾ ਨਹੀਂ ਮੇਰਾ ਆਹ ਚੀਜ਼ ਕਰਕੇ ਮਨ ਲੱਗਦਾ ਹੈ?
नहीं, वो ऑफ कैमरा बात करते हैं उस बारे में ना, घर वालों देख ली दिक्कत हो जाएगी।
ਉਹੋ ਜੀ ਗੱਲ ਵੀ ਨਹੀਂ ਦੱਸਣੀ ਓਏ, ਫਿਰ ਤਾਂ ਸਾਡੇ ਘਰੇ ਵੀ ਦਿੱਕਤ ਹੋ ਜੂਗੀ। ਮੈਂ ਤਾਂ ਉਹ ਪੁੱਛਿਆ ਵੀ ਹੋਰ ਤੇਰਾ ਦਿਲ ਕਿੱਥੇ ਲੱਗਦਾ। ਦੇਖੋ, ਕਿਸੇ ਦਾ ਬੱਚੇ ਦਾ ਦਿਲ ਪੜ੍ਹਾਈ 'ਚ ਨਹੀਂ ਲੱਗਦਾ, ਕਿਸੇ ਦਾ ਕਿਸੇ ਕੰਮ ਕਾਜ 'ਚ ਲੱਗਦਾ ਹੁੰਦਾ, ਕੋਈ ਸਕਿੱਲ 'ਚ ਲੱਗਦਾ ਹੁੰਦਾ।
अपना घूमने में।
हाँ।
बाइक्स वगैरह शौक है।
अच्छा, बाइक का शौक है।
हाँ।
अच्छी बात, अच्छी बात है। कौन सी कंट्री जाना चाहते हो?
ऑस्ट्रेलिया।
ऑस्ट्रेलिया क्यों जाना है भाई?
वहाँ का मतलब थोड़ा एनवायरनमेंट है, थोड़ा इंडिया से थोड़ा वो है। वहाँ पे अच्छी लाइफ अपना।
अच्छी लाइफ ਦਾ ਮਾਰ।
वहाँ पे मतलब रिलेटिव्स भी हैं काफ़ी।
ਅੱਛਾ, ਰਿਸ਼ਤੇਦਾਰਾਂ ਕੋਲ ਜਾਣਾ ਹੈ।
हाँ जी।
यहाँ पर है ਰਿਸ਼ਤੇਦਾਰ?
चंडीगढ़ में हाँ, मामा जी हैं।
ਉਹਨਾਂ ਕੋਲ ਜਾਣਾ ਹੈ।
दिक्कत कराओगे आज तो घर में। <laughs> वो बढ़िया बिल्कुल।
लाइफ अच्छी चल रही है? ਵਿਆਹ ਬਾਰੇ कब सोचते हो भी कब कराना है?
अभी कुछ नहीं सोचा उस बारे में ना, सिंगल ही ठीक है।
ਸਿੰਗਲ ਹੀ ਠੀਕ ਹੈ।
हाँ।
ਕਦੇ ਡਬਲ ਹੋਇਆ ਨਹੀਂ? ਨਹੀਂ ਕਦੇ ਸੋਚਿਆ ਹੋਵੇ ਜ਼ਿੰਦਗੀ ਵਿੱਚ ਵੀ ਯਾਰ ਇੰਨੇ ਟਾਈਮ ਤੱਕ ਦਾ ਵਿਆਹ ਸ਼ਾਦੀ ਕਰਾਉਣੀ ਕਰਾਉਣੀ ਹੈ ਬਾਈ?
ना ना ना,
ਹਜੇ ਵਿਆਹ ਸ਼ਾਦੀ ਤੋਂ ਦੂਰ ਹੈ।
इन झंझटों से दूर रहना।
ਝੰਜਟ ਤੋਂ ਦੂਰ ਰਹਿਣਾ।
हाँ।
ਕਦੇ ਨਹੀਂ ਅੱਜ ਤੱਕ ਪਿਆ ਬਾਈ? ਮੈਂ ਲਾਲਾ ਸਾਹਿਬ ਤਾਂ ਹੀ ਭੁੱਖਾ ਮਰਦਾ ਐ, ਤਾਂ ਹੀ ਨਹੀਂ ਤੈਨੂੰ ਰੋਟੀ ਪਾਣੀ ਲੱਗਦਾ ਓਏ।
अरे नहीं।
मजाक करते हैं। बहुत अच्छा लगा भाई बात करके, हमें भी खुशी मिलती है जब हम दूसरी लैंग्वेज के वाले के साथ बात करते हैं।
नहीं बस।
ਅੜ ਜਾਂਦੇ ਕਈ ਵਾਰੀ ਚੰਦਰਾ, ਕੀ ਕਰਾਂ। ਬਹੁਤ ਬਹੁਤ ਸ਼ੁਕਰੀਆ। ਲਾਓ ਵੀ ਭਰਾ ਲਈ ਤਾੜੀ। ਬਹੁਤ ਬਹੁਤ ਸ਼ੁਕਰੀਆ, thank you so much ਮੇਰਾ ਭਰਾ, thank you. ਤੇ ਇਧਰ ਦੋਨਾਂ ਨਾਲ ਗੱਲਬਾਤ ਹੋ ਗਈ, ਸਾਡੀ ਪੜ੍ਹਾਈ ਵਾਲੀ ਕੁੜੀ ਵੀ ਕਵਰ ਹੋ ਗਈ।
ਹੈਲੋ।
ਫੜ ਲਾ ਓਏ। ਕੀ ਹੋ ਗਿਆ?
ਕੁਛ ਨਹੀਂ, ਵਧੀਆ ਸਭ।
ਕਦੋਂ ਹੋਇਆ ਸੀਗਾ ਓਏ?
ਕਿਆ ਕਿਆ ਚੀਜ਼ ਸਰ?
ਦੁੱਖ ਕਦੋਂ ਲੱਗਿਆ ਤੀ? ਮੈਂ
ਕਿਸ ਚੀਜ਼ ਦਾ?
ਬਾਹਲੀ ਸਾਈਡ ਜਾ ਬੈਠੇ ਆ।
ਨਹੀਂ ਨਹੀਂ, ਐਦਾ ਕੁਛ ਨਹੀਂ ਹੈ।
ਪੜ੍ਹਾਈ ਵਾਲਾ ਜਵਾਕ ਹੈ ਨਾ।
ਥੋੜ੍ਹਾ ਪੜ੍ਹਨਾ ਤਾਂ ਪੈਂਦਾ ਹੀ ਹੈ ਨਾ।
ਹਾਂ, ਪਤਾ ਦੇਖ, ਇਹ ਬਾਈ ਦੀ ਲੁੱਕ ਹੁੰਦੀ ਨਹੀਂ ਵੀ ਕਈ ਜਵਾਕਾਂ ਦੇ ਵੀ ਯਾਰ ਨਹੀਂ ਕੱਲੀ ਪੜ੍ਹਾਈ ਰਿਲੇਟਡ ਬਾਤ ਕਰਨੀ ਹੈ, ਉਦਾਂ ਦੇ ਬੰਦੇ ਦੀ ਲੁੱਕ ਆ ਬਾਈ ਤੇਰੀ, ਜਿਹੜੇ ਪੜਾਕੂ ਹੁੰਦੇ ਆ 100%। ਇਹਨੂੰ ਦੇਖ, ਦੇਖ ਕਿੰਨਾ ਡਿਫਰੈਂਸ ਲੱਗਦਾ ਓਏ। ਤੇਰੇ ਲੱਗਦਾ 9 ਚੋਂ ਆਉਣਗੇ 9 ਬਣ, ਮੈਥੋਂ ਲਿਖ ਕੇ ਲੈ ਲੈ। ਮੇਰੇ ਤੋਂ ਛੋਟਾ ਮੋਟਾ ਬਾਬਾ ਆਉਂਦਾ, ਮੰਨ ਚਾਹੇ ਨਾ ਮੰਨ ਤੂੰ।
ਚਲੋ, thank you.
ਵਧੀਆ ਪੜ੍ਹਨ ਵਾਲਾ ਜਵਾਕ ਹੈ ਤੂੰ। ਪਲੱਸ 2 ਚ ਕਿੰਨੇ ਨੰਬਰ ਸੀ ਬਾਈ?
ਪਲੱਸ 2 ਮੈਂ 69।
60?
69, 69 ਪਰਸੈਂਟ।
ਹਾਂ, ਐ ਅੰਗਰੇਜ਼ੀ ਆਉਂਦੀ ਹੈ ਬਾਈ, ਇੰਨਾ ਵੀ ਨਲਾਇਕ ਨਹੀਂ ਮੈਂ।
ਹਾਂਜੀ।
ਉਹ ਤਾਂ ਮੈਂ ਐ ਪੁੱਛ ਰਿਹਾ ਸੀ ਵੀ ਨੰਬਰ ਘੱਟ ਹੀ ਆਇਆ ਹੈ।
ਹਾਂਜੀ।
ਅੱਗੇ ਕੁਝ ਹੋਰ ਕੀਤਾ ਸੀ ਫਿਰ ਅੱਗੇ?
ਹਾਂਜੀ, ਮਾਸਟਰ ਐਮ ਇੰਗਲਿਸ਼।
ਤੂੰ ਤਾਂ ਪੁਰਾਣਾ ਖੁੰਡ ਹੈ।
ਹਾਂਜੀ।
ਪੜ੍ਹਿਆ ਕਿੱਥੇ ਹੈ?
ਪੰਜਾਬ ਯੂਨੀਵਰਸਿਟੀ।
ਅੱਛਾ, ਪੰਜਾਬ ਯੂਨੀਵਰਸਿਟੀ ਪੜ੍ਹਿਆ। ਬਹੁਤ ਚੰਗੀ ਗੱਲ ਆ ਬਈ, ਬਹੁਤ ਚੰਗੀ ਗੱਲ ਹੈ।
ਹਾਂਜੀ ਸਰ।
ਕਿਵੇਂ ਲੱਗਦਾ ਕਾਲਜ ਦੀ ਲਾਈਫ ਤੇ ਆਹ ਲਾਈਫ 'ਚ ਕਿੰਨਾ ਕੁ ਡਿਫਰੈਂਸ ਲੱਗਦਾ?
ਨਹੀਂ, ਵਧੀਆ ਹੈ ਸਭ। ਪੜ੍ਹਾਈ ਕਰਨੀ ਪੈਂਦੀ ਹੈ ਫਿਰ।
ਤੂੰ ਮੈਨੂੰ ਐਂ ਕਰ, ਆਪਾਂ ਕੈਮਰਾ ਬੰਦ ਕਰ, ਸੱਚ ਦੱਸ, ਕਿਸੇ ਚੀਜ਼ ਦਾ ਦੁੱਖ ਹੈਗਾ? ਕੋਈ ਮਾੜਾ ਮੋਟਾ ਲੱਗਿਆ ਹੋਵੇ, ਕੋਈ ਦਿਲ ਤੇ ਗੱਲ ਲੱਗੀ ਹੋਈ ਹੈ?
ਨਹੀਂ ਸਰ।
ਸੱਚ ਦੱਸੀ।
No sir.
ਕਦੇ ਨਹੀਂ ਲੱਗੀ? ਇੰਸਟਾਗ੍ਰਾਮ ਆਈਡੀ ਬੋਲਦੇ ਹੋ, ਪੁੰਨ ਖੱਟ ਲੈਣਾ ਤੇਰਾ, ਕਿੱਡੀ ਗੱਲ ਹੈ।
ਸਰ, ਹੈ ਨਹੀਂ ਮੇਰੀ ਇੰਸਟਾ ID.
ਹੇ ਪ੍ਰਮਾਤਮਾ, ਤਾਂ ਹੀ ਗੱਲਾਂ ਪੜ੍ਹਦਾ ਤੂੰ, ਤਾਂ ਹੀ ਵਧੀਆ ਗੱਲ ਹੈ, ਮੈਂ ਵਧੀਆ ਇਹ ਦੁਨੀਆਦਾਰੀ ਤੋਂ ਦੂਰ ਹੈ। ਇੰਸਟਾਗ੍ਰਾਮ ਚਲਾਉਂਦਾ ਨਹੀਂ ਬਾਈ?
No sir.
Snapchat ਵੀ ਨਹੀਂ ਚਲਾਉਂਦਾ?
No sir.
YouTube ਤਾਂ ਚਲਾਉਂਦਾ ਹੋਵੇਗਾ?
YouTube ਚਲਾਉਂਦਾ।
ਉਹ ਤੇ ਕੀ ਕੀ ਚੀਜ਼ਾਂ ਦੇਖਦਾ ਮੇਰਾ ਭਰਾ?
ਬਸ ਐਸੀ ਸ਼ੋਰਟ ਸ਼ਾਰਟ। ਹਾਂਜੀ।
ਪਾਪੀਓ ਹੋਰ ਪਾਸੇ ਨਹੀਂ ਜਾਣਾ। ਅੱਛਾ ਵੀ ਕੰਮ ਦੀਆਂ ਚੀਜ਼ਾਂ ਦੇਖਦਾ, ਕਹਿਣ ਦਾ ਭਾਵ ਹੈਗਾ।
ਹਾਂਜੀ ਸਰ।
ਠੀਕ ਹੈ। ਕਦੇ ਸੋਚਿਆ ਨਹੀਂ ਯਾਰ ਵੀ ਮੈਂ ਵੀ ਇੰਸਟਾਗ੍ਰਾਮ ਚਲਾਵਾਂ, ਦੁਨੀਆ ਚਲਾਉਂਦੀ ਹੈ, ਇੰਨਾ ਦੁਨੀਆ ਤੋਂ ਪਰਾਂ ਹੋ ਕੇ ਕਿਉਂ ਚੱਲਦਾ ਹੈ?
ਨਹੀਂ। ਨਹੀਂ ਸਰ, ਇਸ ਤਰ੍ਹਾਂ ਕੁਛ ਨਹੀਂ ਹੈ।
ਮਤਲਬ ਮੋਹ ਮਾਇਆ ਨੂੰ ਸਭ ਤਿਆਗਦਾ ਤੈਂ?
ਨਹੀਂ ਨਹੀਂ।
ਇੱਥੇ ਬਈ ਮੇਰੀ ਇੱਕ ਜ਼ਰੂਰ ਇੱਥੋਂ ਦੇ ਮੈਮ ਤੁਸੀਂ ਟੀਚਰ ਉਹਨਾਂ ਦੀ ਚੈਟ ਕਰ ਲਿਓ, ਕੋਈ ਚੱਕਰ ਨਹੀਂ ਹੈ। ਅੱਛਾ ਜੀ, ਅੱਛਾ ਅੱਛਾ, ਨਹੀਂ ਨਹੀਂ, ਪਾਓ ਸਨੈਪਾ ਪਾਓ ਜੀ। ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ, thank you so much ਮੇਰਾ ਭਰਾ। ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ, thank you so much ਮੇਰਾ ਭਰਾ।
Thank.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਜੀ?
ਹਰਪ੍ਰੀਤ ਕੌਰ।
ਹਰਪ੍ਰੀਤ ਕੌਰ ਜੀ।
ਹਾਂਜੀ।
ਹਰਪ੍ਰੀਤ ਕਿਹੜੇ ਪਿੰਡ ਤੋਂ ਜੀ?
ਮੈਂ ਮੌਲੀ ਪਿੰਡ ਤੋਂ ਹਾਂ, ਇਹ ਨੀਅਰ ਹੈ ਮਨੀ ਮਾਜਰੇ ਦੇ, ਇਹ ਚੰਡੀਗੜ੍ਹ 'ਚ।
ਉਰੋਂ ਕਿੰਨਾ? ਅੱਛਾ, ਉਰੋਂ ਕਿੰਨਾ ਕੁ ਦੂਰ ਹੈ ਜੀ?
15 ਕੁ ਮਿੰਟ ਦਾ ਰਸਤਾ, ਕੋਈ ਜ਼ਿਆਦਾ ਨਹੀਂ।
ਅੱਛਾ, 15 ਮਿੰਟਾਂ ਦੀ ਰਸਤਾ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਕਿਹੜਾ ਸਬਜੈਕਟ ਤੁਹਾਨੂੰ ਪੜ੍ਹਨ 'ਚ ਵਧੀਆ ਲੱਗਦਾ ਜੀ?
ਮੈਨੂੰ ਵੈਸੇ ਪੰਜਾਬੀ ਆਪਣੀ। ਬਸ ਉਰੇ ਤਾਂ ਫਸ ਗਏ।
ਬੈਂਡ ਛੇਤੀ ਤੂੰ ਵੀ ਨਹੀਂ ਲੈਂਦੀ, ਮੈਂ ਲਾ ਲਿਆ ਹਿਸਾਬ ਹੈ। ਔਖੀ ਲੱਗਦੀ, ਸਰਕਾਰੀ 'ਚ ਪੜ੍ਹੇ ਹੋਗੇ ਨਾ ਜੀ?
ਬਿਲਕੁਲ ਸਹੀ ਪੜਿਆ।
ਮੈਂ ਲਾ ਲਿਆ, ਮੈਂ ਲਾ, ਤੂੰ ਵੀ ਨਹੀਂ ਲਾਏਗਾ, ਮੈਂ ਵੀ ਨਹੀਂ ਲਾਏਗਾ, ਫਰਕ ਬਾਹਲਾ ਨਹੀਂ ਹੈਗਾ ਜੀ।
ਦੋਨੋਂ ਸੇਮ ਸੇਮ।
ਸਹੀ ਹੈ ਜੀ, ਸਹੀ ਹੈ, ਸਹੀ ਹੈ, ਸਹੀ ਹੈ। ਇਹ ਸਰਕਾਰੀ ਵਾਲਿਆਂ ਨੂੰ ਪੁਨ੍ਹਾਂ ਔਖੀ ਲੱਗਦੀ ਹੈ ਜੀ।
ਬਹੁਤ ਔਖਾ ਜੀ, ਬਹੁਤ ਔਖਾ।
ਤੁਸੀਂ ਤਾਂ ਮਤਲਬ ਅੜੇ ਵਾਲਾ ਕੰਮ ਆ ਨਾ ਜੀ।
ਬਹੁਤ ਬਹੁਤ।
ਜੇ ਕਦੇ ਕਦੇ ਫੀਲ ਹੁੰਦਾ ਵੀ ਯਾਰ ਜੇ ਮੈਂ ਪ੍ਰਾਈਵੇਟ 'ਚ ਪੜ੍ਹੀ ਹੁੰਦੀ, ਸੱਚੀ ਮੈਂ ਬੈਂਡ ਲੈ ਜਾਂਦੀ ਜੀ।
ਹਾਂ, ਐ ਤਾਂ ਬਹੁਤ ਹੁੰਦਾ ਹੈ, ਬਹੁਤ ਜ਼ਿਆਦਾ। ਪਰ ਮਾਪਿਆਂ ਨੇ ਕਦੇ ਸਪੋਰਟ ਨਹੀਂ ਕੀਤਾ ਵੀ ਇੰਨਾ ਪੈਸਾ ਲਾ ਕੇ ਪ੍ਰਾਈਵੇਟ ਚ ਪੜ੍ਹਾ ਦੋ।
ਮੈਨੂੰ ਤਾਂ ਆਪ ਸਾਡੇ ਪਿੰਡ ਦੇ ਵੱਡੇ ਸਕੂਲ 'ਚ ਮਾਰਿਆ ਜੀ।
ਚਾਰ ਪੰਜ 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 ਨਿਆਣੇ ਹੋਣੇ ਤਾਂ ਇੱਕ ਸਰਕਾਰੀ ਚ ਹੀ ਪਾਣੇ ਉਹਨਾਂ ਨੇ।
ਅੱਛਾ, ਨਿਆਣੇ ਹੀ ਜ਼ਿਆਦੀ ਸੀ ਹੈਂ ਜੀ। ਤੁਹਾਡੇ ਘਰ ਦੇ ਨੇ ਵੀ ਲੈਣੇ ਹੀ ਲਾ ਕੇ ਜੀ। ਮਜ਼ਾਕ ਕਰਦੇ ਜੀ, ਮਜ਼ਾਕ ਕਰਦੇ ਜੀ। ਕਿੰਨੇ ਜਾਣੇ, ਕਿੰਨੇ ਟੋਟਲ ਜੀ ਘਰੇ ਜੀ?
ਅਸੀਂ ਟੋਟਲ ਚਾਰ। पहली बात है हमारी पुआधी बोली है भाई, दो हमारी भैंसा, दो कट्टे हैं।
ਆਉਣ ਦੇ ਕੋਈ ਚੱਕਰ ਨਹੀਂ। ਦੋ ਮੱਝਾਂ ਆ ਗਈਆਂ ਜੀ। ਇਹ ਦੋ ਇਕੱਠੇ ਉਹਨਾਂ ਦੋਨਾਂ ਮੱਝਾਂ ਦੇ ਨੇ ਜੀ?
हाँ जी।
ਚਾਰ ਹੋ ਗਏ ਜੀ।
ਇੱਕ ਗਾਂ ਆ।
ਇੱਕ ਗਾਂ ਆ ਗਈ।
ਬਾ ਆਪਣੇ ਕਰਕੇ ਰੱਖੀ ਵੀ ਹੈ, ਬਾਕੀ ਵੇਚਦੇ ਵੂਚਦੇ ਨਹੀਂ ਹੈ।
ਅੱਛਾ, ਵੇਚਦੇ ਨੇ ਜੀ। ਚਲੋ ਐਂ ਵੀ ਆਪ ਨਹੀਂ, ਬਹੁਤ ਚੰਗੀ ਗੱਲ ਹੈ ਜੀ, ਬਹੁਤ ਚੰਗੀ ਗੱਲ ਹੈ।
ਆਪਣੇ ਸ਼ੌਂਕ ਨੂੰ ਰੱਖੀ ਵੀ, ਹਾਂ ਆਪਣਾ।
ਆਪਣਾ ਜ਼ਿਆਦਾਤਰ ਪਿੰਡਾਂ ਵਾਲੇ ਜਿਹੜੇ ਜਵਾਕਾਂ ਦਾ ਹੁੰਦਾ, ਪਸ਼ੂਆਂ ਨਾਲ ਮੋਹ ਪਿਆਰ ਬਹੁਤ ਹੁੰਦਾ ਜੀ।
ਹਾਂਜੀ, ਬਹੁਤ ਹੈ।
ਤੁਹਾਡਾ ਮੋਹ ਪਿਆਰ ਹੈਗਾ ਜੀ?
ਹਾਂਜੀ, ਹੈਗਾ ਹੈ।
ਕਿਹਦੇ ਨਾਲ ਵੱਧ ਮੋਹ ਪਿਆਰ ਹੈ ਜੀ ਚਾਰਾਂ ਚੋਂ ਜੀ?
ਮੇਰੀ ਭੂਰੀ ਨਾਲ।
ਤੁਹਾਡੀ ਭੂਰੀ ਨਾਲ ਪਿਆਰ ਹੈ ਤੁਹਾਡਾ ਜੀ? ਭੂਰੀ।
ਮੈਂ ਸਰ।
ਅੱਛਾ, ਮੈਂ ਐਸਾ ਨਾਲ ਹੈ, ਮੈਂ ਵੀ ਕਹਾਂ ਕੱਟੇ ਦਾ ਨਾਂ ਭੂਰੀ ਕਿੱਧਰੋਂ ਆ ਗਿਆ ਬਈ?
ਹਾਂ।
ਇਹ ਤਾਂ ਬਿਪਤਾ ਚ ਪਾਉਣ ਵਾਲਾ ਸਵਾਲ ਸੀਗਾ ਜੀ। ਹੈਂ, ਆ ਤੁਹਾਡਾ ਭੂਰੀ ਨਾਲ ਬੜਾ ਪਿਆਰ ਹੈ ਜੀ।
ਨਹੀਂ ਨਹੀਂ। ਹਾਂਜੀ।
ਭੂਰੀ ਕਿਹੜੀ ਹੈ, ਵੱਡੀ ਹੈ ਕਿ ਛੋਟੀ ਹੈ ਜੀ?
ਬੜੀ ਹੈ।
ਜਿਹੜੀ ਵੱਡੀ ਸਭ ਤੋਂ ਵੱਧ ਹੈ ਜੀ, ਉਹਦਾ ਨਾਂ ਭੂਰੀ ਹੈ ਜੀ।
ਪੂਰੀ ਹੈ ਜੀ।
ਬਾਕੀ ਦਾ ਨਾਮ ਰੱਖਿਆ ਹੋਇਆ ਜੀ?
ਕਾਲੀ।
ਕਾਲੀ ਸੈਕਿੰਡ ਮੱਝ ਆ ਗਈ ਜੀ। ਚਲੋ ਕੋਈ ਨਹੀਂ, ਕੱਟੇ ਕੱਟੇ ਆਪਣੇ ਦੋਹੇ ਕੱਟਿਆਂ ਦਾ ਨਾਮ ਕੀ ਹੈ ਜੀ?
ਕੁਛ ਨਹੀਂ ਰੱਖਿਆ ਜੀ ਉਹਨਾਂ ਦਾ ਮੈਂ ਨਾਂ।
ਉਹ ਕਿਵੇਂ ਤੁਸੀਂ ਬੇਦਖਲ ਕਰਾ ਰੱਖਿਆ ਜੀ?
ਇੱਕ ਤਾਂ ਮੰਗਲਵਾਰ ਨੂੰ ਆਇਆ ਤਾਂ ਮੰਗਲ ਮੰਗਲ ਰੱਖ ਰਹੇ ਤੇ ਔਰ ਉਹ ਵਿਚਾਰਾ ਮਰ ਗਿਆ।
ਉਹ ਵਿਚਾਰਾ ਮਰ ਗਿਆ ਜੀ।
ਮਰ ਗਿਆ।
ਆਹ ਜਿਹੜੀ ਹੁਣ ਇਹਦੀ ਬਿਮਾਰੀ ਚੱਲੀ ਹੋਈ ਸੀ ਜੀ ਕਿ ਪਹਿਲਾਂ ਤਾਂ ਮਰਿਆ ਹੋਇਆ ਜੀ?
ਨਹੀਂ ਨਹੀਂ ਜੀ, ਬਸ ਹੁਣ ਇੰਨਾ ਪਰਸਨਲ ਤਾਂ ਦੱਸ ਨਹੀਂ ਸਕਦੇ ਉਹਨੂੰ ਕਿਆ ਪ੍ਰੋਬਲਮ ਹੋਈ, ਪਰ ਉਹਦੀ ਡੈਥ ਹੋ ਗਈ।
ਸਾਡੇ ਬਿਨਾਂ ਜਿਹੜੀ ਹੁਣ ਬਿਮਾਰੀ ਨਹੀਂ ਚੱਲਦੀ ਜੀ, ਉਹਦੇ ਸਾਡੇ ਵੀ ਕੱਟੀ ਦੀ ਡੈਥ ਹੋ ਗਈ, 3 ਮਹੀਨਿਆਂ ਦੀ ਸੀ ਵਿਚਾਰੀ ਜੀ।
ਹੂੰ।
ਸਾਡੇ ਤਾਂ ਮੱਝ ਵੀ ਦੁੱਧ ਨੂੰ ਹਟ ਗਈ ਜੀ।
ਹਾਂ।
ਇਹ ਹੁੰਦਾ ਹੁਣ ਬਿਮਾਰੀ ਚੱਲੀ ਹੋਈ। ਚਲੋ ਕੋਈ ਚੱਕਰ ਵਾਲੀ ਗੱਲਬਾਤ ਨਹੀਂ, ਹੋਰ ਕਰਦੇ ਮੈਂ ਤਾਂ ਆਪ ਸਾਈਡ ਹੋ ਜਾਊਂਗਾ। ਨਹੀਂ ਜੀ।
ਹਾਂਜੀ।
ਤੇ ਚਲੋ ਵਧੋ, ਪਸ਼ੂ ਨਾਲ ਵਧੀਆ ਪਿਆਰ ਪਿਆ ਹੋਇਆ ਜੀ। ਫਿਰ ਤੁਸੀਂ ਕੀ ਸੋਚਿਆ ਵੀ ਮੈਂ ਬਾਹਰ ਜਾਵਾਂ ਜੀ?
ਹਾਂਜੀ, ਬਹੁਤ। ਬਾਹਰ ਬੂਰ ਦਾ ਤਾਂ ਮੈਂ ਸੋਚਿਆ ਨਹੀਂ, ਇਹ ਮੇਰੇ ਨਾਲ ਹੈ, ਮੇਰੀ ਕਜ਼ਨ ਸਿਸਟਰ ਹੈ।
ਅੱਛਾ ਜੀ।
ਬਸ ਇਹ ਕਹਿੰਦੀ ਮੈਂ ਕਰਨੀ, ਮੈਂ ਕਰਨੀ ਆ, ਕਹਿੰਦੀ ਮੈਂ ਪਲੱਸ 2 ਹੋਈ ਆ।
ਹੂੰ।
ਵੀ ਤੂੰ ਵੀ ਇੱਕ ਹੁੰਦਾ ਵੀ ਪਿੰਡ ਨਾਲ ਵੀ ਪਿੰਡ ਦੀ ਕੁੜੀ ਹੈ ਨਾ, ਭੈਣ ਭੈਣਾਂ ਹੋ ਜਾਵੇ, ਚਲੋ ਜਾ ਕੇ ਇਕੱਠੀਆਂ ਕਰ ਲੂੰਗੀਆਂ ਹੈ ਨਾ।
ਬਿਲਕੁਲ ਜੀ ਬਿਲਕੁਲ। ਹੂੰ ਹੂੰ ਹੂੰ
ਵੀ ਚੱਲ ਇੰਨਾ ਤੂੰ ਵੀ ਕਰ ਲੈ ਟਰਾਈ, ਕਹਿੰਦੀ ਹੋ ਜਾਊਗਾ ਠੀਕ ਹੈ, ਨਹੀਂ ਕੋਈ ਬਾਤ ਨਹੀਂ।
ਹੂੰ। ਇਹ ਵੀ ਸਰਕਾਰੀ ਚ ਪੜ੍ਹੀ ਹੋਣੀ ਜੀ?
ਹਾਂਜੀ, ਪੜ੍ਹੀ ਤਾਂ ਸਰਕਾਰੀ 'ਚ।
ਸਰਕਾਰੀ ਚ ਫਿਰ ਹੌਸਲਾ ਮਿਲ ਜਾਂਦਾ ਨਾ ਜੀ।
ਹਾਂਜੀ, ਵੀ ਜੇ ਆਹ ਕਰ ਸਕਦੇ ਹੋ ਤਾਂ ਮੈਨੂੰ ਤਾਂ ਚਲੋ ਗ੍ਰੈਜੂਏਸ਼ਨ ਵੀ ਹੋ ਗਈ ਮੇਰੀ। ਵੀ ਦੋ
ਹਾਂ, ਤੁਸੀਂ ਇਹਨੂੰ ਨਲਾਇਕ ਹੀ ਸਮਝਦੇ ਜੀ?
ਨਾ ਨਾ, ਬਹੁਤ ਇੰਟੈਲੀਜੈਂਟ ਹੈ ਜੀ ਗੱਲ।
ਅੱਛਾ, ਇੰਟੈਲੀਜੈਂਟ ਕੁੜੀ ਹੈ ਜੀ। ਚਲੋ ਕੋਈ ਚੱਕਰ ਨਹੀਂ, ਪਰ ਇੱਕ ਗੱਲ ਹੁੰਦਾ, ਸਰਕਾਰੀ ਚਾਹੇ ਬੇਸ਼ੱਕ ਪੜ੍ਹੀ ਆਪਾਂ ਸਰਕਾਰੀ ਚ ਹੋਈ ਹੈ ਜੀ, ਪਰ ਆਪਾਂ ਔਖੇ ਸੌਖੇ ਜ਼ੋਰ ਮਾਰ ਕੇ ਕੱਢੀ ਜਾਂਦੇ ਹਾਂ ਜੀ।
ਹਾਂਜੀ। ਹਾਂਜੀ, ਬਸ ਰੁਕਦੇ ਨਹੀਂ ਆ, ਜਿੱਥੇ ਪੈਸੇ ਲਾ ਤੇ ਪੂਰਾ ਵਸੂਲ ਕਰਕੇ ਛੱਡਾਂਗੇ।
ਵਸੂਲ, ਵੈਰੀ ਗੁੱਡ, ਵੈਰੀ, ਆਹੀ ਸੋਚ ਰੱਖਣੀ ਹੈ, ਠੀਕ ਹੈ ਜੀ।
ਹੂੰ। ਹਾਂਜੀ।
ਸਾਡੀ ਦੁਆ ਤੁਸੀਂ ਜ਼ਰੂਰ ਬੈਂਡ ਲਾਓ ਤੇ ਜ਼ਰੂਰ ਤੁਸੀਂ ਬਾਹਰ ਦਾ ਤੁਸੀਂ ਜਾਣਾ ਕਿ ਨਹੀਂ ਜਾਣਾ ਜੀ?
ਹਾਂਜੀ। ਬਾਕੀ ਦੇਖੋ ਜੀ, ਜੇ ਮਿਹਰ ਹੋਈ ਰੱਬ ਦੀ ਚਲੇ ਜਾਵਾਂਗੇ, ਕਿਸਮਤ ਹੈ।
ਨਹੀਂ ਨਹੀਂ, ਤੁਹਾਡੇ ਜ਼ਰੂਰ ਰੱਬ ਦੀ ਮਿਹਰ ਹੋਊਗੀ। ਬਹੁਤ ਬਹੁਤ ਸ਼ੁਕਰੀਆ, ਤਾੜੀਆਂ ਲਾਓ ਵੀ ਕੁੜੀ ਲਈ ਯਾਰ, ਬਹੁਤ ਸੋਹਣੀ ਗੱਲਬਾਤ ਹੈ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਕੁਲਵਿੰਦਰ ਕੌਰ ਹੈ।
ਹਾਂ, ਤੁਹਾਡਾ ਕਿਹੜਾ ਪਿੰਡ ਆ ਗਿਆ ਜੀ?
ਮੋਲੀ।
ਖੇਤੀਬਾੜੀ ਕਰਦੇ ਹੋ ਜੀ?
ਹਾਂਜੀ।
ਬਹੁਤ ਫਿਰ ਖੇਤੀਬਾੜੀ ਕਰਦੇ ਜਾਂ ਤੁਸੀਂ ਕੁਝ ਸੋਚਿਆ ਵੀ ਮੈਂ ਬਾਹਰ ਨੂੰ ਜਾਵਾਂ ਜੀ?
ਬਸ ਬਾਹਰ ਦਾ ਤਾਂ ਜੀ
ਜ਼ਿਮੀਂਦਾਰਾਂ ਦੀ ਕੁੜੀ ਹੈ ਨਾ ਜੀ।
ਹੂੰ
ਐਂ ਹੋ ਗਿਆ ਵੀ ਇੱਥੇ ਦਾ ਕੰਮ ਬਣਦਾ ਨਹੀਂ ਹੈਗਾ, ਨਾ ਇੰਨਾ ਮੁੱਲ ਪੈਂਦਾ ਅਤੇ ਉੱਥੇ ਜਾ ਕੇ ਉਹ ਜੇ।
ਹੂੰ ਹੂੰ। ਉੱਥੇ ਕਿਉਂ ਸੋਚਿਆ ਵੀ ਉੱਥੇ ਮੇਰਾ ਮੁੱਲ ਪੈ ਜਾਵੇ, ਤੁਹਾਨੂੰ ਕਿਉਂ ਲੱਗਦਾ ਵੀ ਇੱਥੇ ਮੁੱਲ ਨਹੀਂ ਪੈਣਾ ਜੀ ਮੇਰਾ?
ਇੱਥੇ ਦਾ ਜੀ ਬੰਦੇ ਨਾ ਇੱਦਾਂ ਦੇ ਆ ਕਿ ਗੱਲ ਕਰਨਾ ਨਹੀਂ ਚਾਹੁੰਦੇ, ਲਾਗੇ ਨਹੀਂ ਲੱਗਦੇ ਅੱਗੇ ਅਗਲੇ ਬੰਦੇ ਦੇ, ਕਿ ਬਸ ਆਪਦੇ ਆਪ 'ਚ ਹੀ ਰਹਿੰਦੇ ਆ।
ਹੂੰ
ਬਸ ਕਿਸੇ ਨੂੰ ਬੁਲਾਉਣਾ ਨਹੀਂ, ਕਿਸੇ ਨੂੰ ਕਵਾਉਣਾ ਨਹੀਂ, ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਨੀ ਹੈਗੀ, ਆਪਦੇ ਆਪ 'ਚ ਹੀ ਚੱਲੇ ਰਹਿਣਾ।
ਹੂੰ। ਅਸਲਾਂ ਨਾ ਹੁਣ ਉਹ ਮੋਹ ਪਿਆਰ ਜਿਹੜਾ ਪਹਿਲਾਂ ਵਾਲਾ ਸੀ ਉਹ ਖਤਮ ਹੋ ਗਿਆ ਜੀ, ਹੁਣ ਉਹ ਗੱਲਬਾਤ ਰਹੀ ਨਹੀਂ ਹੈਗੀ।
ਹੈਗਾ ਨਹੀਂ।
ਫਿਰ ਹੁਣ ਤੁਸੀਂ ਸੋਚੀ ਮੈਂ ਬਾਹਰ ਨੂੰ ਚੱਲ ਜਾਂ ਜੀ।
ਹਾਂਜੀ, ਇੱਥੇ ਵੀ ਤਾਂ ਇਕੱਲੇ ਰਹਿਣਾ ਹੀ ਆ, ਉੱਥੇ ਹੀ ਠੀਕ ਆ।
ਹੂੰ। ਚਲੋ ਮੰਨ ਲਓ ਇੱਕ ਸੋਚ ਲੈ ਕੇ ਚੱਲਿਓ ਵੀ ਨਾਲ ਜ਼ਰੂਰ ਤੁਸੀਂ ਬਾਹਰ ਜਾਓ।
ਹਾਂਜੀ।
ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਨਹੀਂ ਜੀ।
ਕੋਈ ਮੰਮੀ ਨੂੰ ਜੀ?
ਨਹੀਂ ਨਹੀਂ।
ਮੰਮੀ।
<laughs> ਨਹੀਂ ਜੀ, ਨਹੀਂ।
ਕੁਝ ਨਹੀਂ ਕਰਨੀ? ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਭੈਣ ਮੇਰੇ, thank you so much, God bless you. ਤੇ ਹੋਰਾਂ ਬੱਚਿਆਂ ਨਾਲ ਗੱਲਬਾਤ ਕਰ ਲਈਏ। ਕਿਹੜੇ ਕਿਹੜੇ ਨੇ ਮਰਦ ਅੜੀ ਹੋਏ ਆ? ਇਹ ਸਾਡਾ ਸਸੀਆ ਜਵਾਕ ਹੈ, ਇਹ ਵੀ ਪਿੰਡ ਵਾਲਾ ਹੈ। ਹਾਂ, ਹੁਣ ਆਇਆ ਸਾਡਾ ਮੇਨ ਬੰਦਾ ਤਾਂ।
ਹੋਰ ਫੇਰ ਠੀਕ ਠਾਕ ਵਧੀਆ?
ਹਾਂਜੀ ਹਾਂਜੀ।
ਸਪੋਜ਼ ਕਰ, ਮੰਨ ਕੇ ਚੱਲ ਤੂੰ ਇੱਥੋਂ ਦਾ ਪ੍ਰਧਾਨ ਮੰਤਰੀ ਬਣਦਾ ਹੈ, ਠੀਕ ਹੈ?
ਹਾਂਜੀ। ਹਾਂਜੀ।
ਤੂੰ ਸਭ ਨੂੰ ਦੱਸਣਾ ਵੀ ਐਂ ਕਿ ਤੂੰ ਇਹਨਾਂ ਤੋਂ ਵੋਟ ਵਾਟ ਮੰਗਣੀ ਹੈ, ਕੁੜੀਆਂ ਤੋਂ ਵੀ ਮੁੰਡਿਆਂ ਤੋਂ ਵੀ।
ਹਾਂਜੀ।
ਇਹਨਾਂ ਨੂੰ ਪੁੱਛ ਵੀ ਭਾਈ ਮੈਂ ਤੁਹਾਡੇ ਲਈ ਐਂ ਕਰੂੰ ਵੀ ਕੁੜੀਆਂ ਵੋਟਾਂ ਪਾਉਂਗੀਆਂ?
ਹਾਂਜੀ।
ਵੀ ਵੋਟਾਂ ਦੋਨਾਂ ਤੋਂ ਪੈਣਾ ਚਾਹੀਦਾ। ਦੇਖ, ਮੰਤਰੀ ਤੋਂ ਅਸਲ ਫੇਰ 100% ਬਣੇਗਾ।
ਹਾਂਜੀ।
ਦੇ ਫਿਰ ਸਪੀਚ ਉਸ ਲੈਵਲ ਦੀ।
ਸਪੀਚ ਤਾਂ ਨਹੀਂ, ਪੈਸੇ ਦੇ ਦਾਂਗਾ ਮੈਂ ਤਾਂ ਜੀ।
ਉਹ ਤਾਂ ਰਿਸ਼ਵਤ ਖੋਰੀ, ਉਹ ਤੂੰ ਤਾਂ ਪਹਿਲੀ ਰਿਸ਼ਵਤ ਤੇ ਸਟਾਰਟ ਕਰਤਾ ਕੰਮ ਹੈ।
ਓਕੇ ਜੀ।
ਓਏ ਤੂੰ ਇਮਾਨਦਾਰ ਪ੍ਰਧਾਨ ਮੰਤਰੀ ਬਣਨਾ, ਤੈਨੂੰ ਦੱਸਾਂ ਮੈਂ।
ਹਾਂਜੀ।
ਤੈਂ ਯਾਰ ਭਲਾ ਕਰਨਾ, ਤੂੰ ਇਹਨਾਂ ਨੂੰ ਮਾੜਾ ਮੋਟਾ ਕਹਿ ਵੀ ਬਾਈ ਕੁੜੀਓ ਮੈਂ ਤੁਹਾਡੇ ਲਈ ਆਹ ਚੀਜ਼ ਕਰ ਦੂੰ।
ਮੈਂ ਜੀ IELTS Punjabi ਮੈਂ ਕਰ ਦੂੰਗਾ ਜੀ।
IELTS ਤੂੰ ਕਰ ਦੇਂਗਾ ਪੰਜਾਬੀ ਚ?
ਹਾਂਜੀ।
ਇਹਦੇ ਨਾਲ ਅਗਲਾ ਸਰਕਾਰੀ ਨਾਲ ਜ਼ਿਆਦਾ ਭਲਾ ਹੋ ਜਾਊਗਾ ਨਾ ਜੀ।
ਹਾਂਜੀ, ਸਾਰੇ ਜਾਣਗੇ ਨਾਲ ਬਾਹਰ ਜੀ।
ਹਾਂ।
ਵਧੀਆ ਕਮਾਉਣਗੇ ਪੈਸੇ ਜੀ।
ਤੇ ਪ੍ਰਧਾਨ ਮੰਤਰੀ ਉਰੇ ਇਕੱਲਾ ਬੈਠਿਆ ਕਰੂ ਫਿਰ?
ਨਹੀਂ ਜੀ, ਮੈਂ ਵੀ ਬਾਹਰ ਹੀ ਲੰਘ ਜਾਣਾ।
ਅੱਛਾ, ਪ੍ਰਧਾਨ ਮੰਤਰੀ ਬਾਕੀ ਨਹੀਂ ਆਪਦਾ ਫਾਇਦਾ ਸੋਚਦੇ ਨੂੰ ਪਤਾ ਨਿਕਲ ਨਹੀਂ ਮੈਥੋਂ ਵੀ ਨਹੀਂ।
ਦੌਰੇ ਕਰਨ ਜਾਣਾ ਪੈਂਦਾ ਜੀ। ਹਾਂਜੀ।
ਹਾਂ, ਅੱਛਾ, ਤੂੰ ਦੌਰੇ ਕਰਨ ਜਾਇਆ ਕਰੇਗਾ।
ਹਾਂਜੀ।
ਚੱਲ ਇਹ ਤਾਂ ਚੀਜ਼ ਹੋ ਗਈ ਬੱਚਿਆਂ ਦੇ ਲਈ।
ਹਾਂਜੀ।
ਜੇ ਇਕੱਲੀਆਂ ਕੁੜੀਆਂ ਕਹਿਣ ਵੀ ਭਈ ਐਸ ਆਇਲਸ ਕੱਢ, ਮੈਂ ਹੁਣ ਕੁੜੀ ਹੁਸ਼ਿਆਰ ਬੈਠੀ ਆ, ਉਹ ਕਹੂ ਮੈਂ ਤਾਂ ਆਇਲਸ ਕੱਢ ਦੂੰਗੀ, ਵੀ ਸਾਨੂੰ ਭਈ ਤੇਰੀ ਇਹ ਡੀਲ ਫਿੱਟ ਨਹੀਂ ਆਈ, ਸਾਡੇ ਲਈ ਕੀ ਕਰੇਗਾ?
ਹਾਂਜੀ। ਉਹਨਾਂ ਲਈ ਹੋਰ ਇੰਗਲਿਸ਼ ਔਖੀ ਕਰ ਦਾਂਗੇ ਜੀ।
ਤੁਹਾਡਾ ਤਾਂ ਪੈ ਰਹੀ ਹੈ ਜੀ ਇਹ। ਤੁਸੀਂ ਤਾਂ ਨਹੀਂ ਵੋਟ ਤਾਂ ਨਹੀਂ ਪਾਉਂਦੇ ਇਹਨੂੰ ਜੀ?
ਨਹੀਂ ਨਹੀਂ, ਮੈਂ ਤਾਂ ਨਹੀਂ ਏਜ ਨੂੰ ਪਾਉਂਦੀ।
ਪਾਉਣਗੇ ਜੀ। ਕਿਉਂ ਨਹੀਂ ਪਾਉਣਗੇ, ਪਾਉਣਗੇ ਆਪੇ ਜੀ।
ਉਹ ਕਿੱਥੋਂ ਪਾਉਣ ਗਿਆ, ਮੂੰਹ ਤੇ ਕਿਵੇਂ ਵੋਟ ਨਹੀਂ ਪਾਉਂਦੀ ਯਾਰ।
ਜਦੋਂ ਪੈਸੇ ਦੇਣਗੇ, ਜਦੋਂ ਪਾਉਣਗੇ।
ਇਹ ਪੈਸੇ ਖਾਣ ਲਈ ਬੈਠੇ ਆ।
ਇਹ ਤਾਂ ਇਹ ਦੇਖੋ, ਇਹ ਤਾਂ ਗਾ ਤੂੰ ਰਿਸ਼ਵਤ ਨਾਲ ਤੋੜਦਾ ਗੱਲ ਯਾਰ, ਕਹੇ ਜਾ ਮੰਤਰੀ ਆ ਤੂੰ। ਤੂੰ ਪਹਿਲੀ ਦੱਸੀ ਨਾ ਵੀ ਮੈਂ ਪੈਸੇ ਵੰਡੂ ਹੈ। ਮਹਾਰਾਜ ਜੀ, ਜੇ ਤੁਸੀਂ ਮੰਤਰੀ ਬਣਦੇ ਹੋ, ਤੁਸੀਂ ਕੀ ਕਰੋਗੇ ਜੀ?
ਮੈਂ ਤਾਂ ਫਰਸਟਲੀ ਮੇਰੀ ਫਰਸਟ ਪ੍ਰੈਫਰੈਂਸ ਜਾਊਗੀ ਔਰਤਾਂ ਲਈ ਕਿ ਉਹਨਾਂ ਦੀ ਸਿਕਿਉਰਿਟੀ ਵਧੇ, ਪੂਰੇ ਇੰਡੀਆ 'ਚ ਉਹ ਚੀਜ਼ ਅੱਛੀ ਹੋਵੇ ਅਤੇ ਲੋਕ ਜਿਹੜੇ ਫੋਰਸਡ ਮੈਰਿਜਸ ਹੁੰਦੀਆਂ ਕੋਈ ਵੀ ਪਿੰਡਾਂ ਵਾਲੇ ਇਲਾਕਿਆਂ 'ਚ, ਉਹ ਘਟੇ।
ਹਾਂ। ਚਲੋ ਚੰਗੀ ਗੱਲ ਹੈ ਜੀ। ਹੂੰ, ਠੀਕ ਹੈ ਜੀ।
ਅਤੇ ਬਾਕੀ ਮੁੰਡਿਆਂ ਲਈ ਇਹ ਤਾਂ ਆਪੇ ਸਾਂਭ ਲੂੰਗੇ।
ਨਹੀਂ ਦੇਖੋ, ਫਿਰ ਵੋਟ ਤਾਂ ਤੁਸੀਂ ਵੀ ਮੁੰਡਿਆਂ ਤੋਂ ਦੇਖ ਲੈਣੀ ਹੈ ਜੀ।
ਅੱਛਾ, ਠੀਕ ਹੈ।
ਹਾਂ।
ਅਸੀਂ ਪਾਣੀ।
ਇਹਨੂੰ ਇੰਪਲੋਇਮੈਂਟ ਨਹੀਂ, ਕੀ ਕਿਹਾ
ਓਏ ਪਹਿਲਾਂ ਸੁਣ ਤਾਂ ਲੈ ਗੱਲਬਾਤ, ਤੂੰ ਤਾਂ ਪਹਿਲੀ ਕੱਟੜ ਹੋ ਬਣ ਗਿਆ ਵੀ ਨਹੀਂ ਨਹੀਂ।
ਉਹਨੇ? ਕੀ ਕਿਹਾ ਸੀ
ਇਹ ਮਨ ਚੋਂ ਨਾਮ ਉਹਨੇ ਇੱਕ ਅੱਧੀ ਪਾਰਟੀ ਨਾਲ ਰਲਿਆ ਹੋਇਆ ਓਏ।
ਉਹਨੇ? ਕੀ ਕਿਹਾ ਸੀ?
ਉਹ ਕਹਿੰਦਾ ਵੀ ਮੈਂ ਤਾਂ ਵੋਟ ਪਾਉਂਦਾ ਨਹੀਂ ਹੈਗਾ। ਦੇਖੋ, ਉਹਦਾ ਗੱਲ ਸਾਫ਼ ਹੀ ਨਹੀਂ ਮੇੜਤੀ ਜੀ।
ਮੈਂ ਤਾਂ ਤੇਰੀ ਮੰਗੀ ਨਹੀਂ।
ਨਹੀਂ, ਫਿਰ ਵੋਟ ਤੁਹਾਨੂੰ ਲੈਣੀ ਪਊ। ਦੇਖੋ, ਤੁਸੀਂ ਜੇ ਕਿਸੇ ਨਾਲ ਲੋਕਾਂ ਨਾਲ ਜਿੱਦੋਗੇ, ਤੁਹਾਨੂੰ ਵੋਟ ਕੌਣ ਪਾਊਗਾ ਇਸ ਹਿਸਾਬ ਨਾਲ ਜੀ?
ਮੈਂ ਤੁਹਾਨੂੰ ਦੱਸਣ ਲੱਗੀ ਹਾਂ ਨਾ, ਹੁਣ ਜਿਵੇਂ ਉਰੇ,
ਲੈ ਮੁੰਡੇ ਸੁਣ ਲਓ ਵੀ ਤੁਹਾਡੇ ਲਈ ਚਲੋ ਕੀ ਉਪਰਾਲਾ ਕਰ ਰਹੀ ਹੈ ਮੈਡਮ ਜੀ।
ਹਾਂ, ਜਿਵੇਂ ਹੁਣ ਇੰਡੀਆ 'ਚ ਇੰਪਲੋਇਮੈਂਟ ਰੇਟ ਵੀ ਘੱਟ ਰਿਹਾ ਹੈ ਨਾ, ਕਿ ਅਨਇੰਪਲੋਇਮੈਂਟ ਜ਼ਿਆਦਾ ਵੱਧ ਰਹੀ ਉਰੇ, ਬੇਰੁਜ਼ਗਾਰੀ, ਕਿ ਮੁੰਡਿਆਂ ਨੂੰ ਇੰਨੀ ਨੌਕਰੀਆਂ ਨਹੀਂ ਮਿਲ ਰਹੀ, ਜਿਹਦੇ ਕਾਰਨ ਉਹ ਬਾਹਰ ਜਾ ਰਹੇ ਹਨ।
ਹੂੰ ਹੂੰ ਠੀਕ ਹੈ ਜੀ।
ਉਹ ਬਚ ਸਕਦਾ ਹੈ ਕਿ ਜਿਹੜੇ ਫੈਸਿਲਿਟੀਜ਼ ਹਨ ਲਈ ਹੈਲਥ ਸੈਕਟਰ ਹੋ ਗਿਆ, ਇੰਜੀਨੀਅਰਿੰਗ ਸੈਕਟਰ ਹੋ ਗਿਆ, ਇੰਡਸਟਰੀ ਵਗੈਰਾ, ਉਸ 'ਚ ਇਹਦੀ ਹੋਰ ਜੋਬ ਓਪਰਚੁਨਿਟੀਜ਼ ਵੱਧ ਸਕਦੀ ਹੈ।
ਜੌਬ ਜੂਬ ਕਰਨਾ ਚਾਹੁੰਦਾ ਹੈ?
ਹਾਂਜੀ, ਫਿਰ ਦੇਖ ਲਾਂਗੇ ਜੀ।
ਪਾ ਦੇਗਾ ਵੋਟ ਹੁਣ ਤਾਂ?
ਫਿਰ ਪਾ ਦਾਂਗੇ, ਪਾ ਦਾਂਗੇ ਜੀ।
ਲੈ ਮੁੰਡੇ, ਪਾ ਦੋਗੇ ਵੋਟ ਹੁਣ ਤਾਂ?
ਉਹ ਵੀ ਤਾਂ ਹੀ ਪੈਣਗੇ ਪੈਸੇ ਦੇਣਗੇ ਜੀ।
ਹਲੇ ਸਿਰਫ ਵਾਅਦਾ ਕਰਿਆ, ਪੱਕਾ ਨਹੀਂ ਕਰਿਆ।
ਹੈ ਜੀ।
ਹਲੇ ਸਿਰਫ ਵਾਅਦਾ ਕਰਿਆ, ਬਾਅਦ ਚ ਮੁੱਕਰ ਗਈ ਫੇਰ।
ਉਹ ਵੀ ਤਾਂ ਹੀ ਪਾਣਗੇ ਜੇ ਮੈਂ ਕਹਾਂਗਾ ਜੀ।
ਅੱਛਾ, ਤੇਰੀ ਬਹੁਤ ਮੰਨਦੇ ਆ। ਅੱਛਾ, ਲੀਡਰ ਤੁਹਾਡਾ ਬੰਦਾ ਇਹ ਹੈ। ਤੈਨੂੰ ਕੀ ਲੱਗਦਾ ਵੀ ਉਹ ਅਗਲੇ ਵਾਅਦੇ ਵਾਅਦੇ ਕਰਦੇ ਵੀ ਕੰਮ ਪਹਿਲਾਂ ਪੂਰ ਚਾੜਨਾ ਨਹੀਂ?
ਨਹੀਂ, ਮੈਂ
ਚੱਲ ਤੂੰ ਕੀ ਮੰਗਿਆ ਰੱਖੀ, ਪ੍ਰਧਾਨ ਮੰਤਰੀ ਸਾਹਿਬ ਸਾਨੂੰ ਆਹ ਚੀਜ਼ਾਂ ਚਾਹੀਦੀਆਂ ਨੇ ਪਹਿਲਾਂ ਜੀ।
ਹਾਂਜੀ, ਪਹਿਲਾਂ ਚਾਹੀਦਾ ਜੀ, ਹਾਂਜੀ।
ਕੀ ਚਾਹੀਦਾ ਤੈਨੂੰ ਪਹਿਲਾਂ?
ਨੌਕਰੀ ਜੀ।
ਇੱਕ ਤੈਨੂੰ ਨੌਕਰੀ ਚਾਹੀਦੀ, ਕਾਹਦੀ ਨੌਕਰੀ ਤੇ ਲੱਗਣ ਨੂੰ ਫਿਰਦਾ ਹੈ?
ਨੌਕਰੀ ਬਸ ਵਧੀਆ ਤਨਖਾਹ ਹੋਵੇ, ਲੱਖ 2 ਲੱਖ ਜੀ।
ਉਹ ਤੁਸੀਂ ਪਹਿਲਾਂ ਇਹ ਜੇ ਕੰਮ ਵੀ ਤਾਂ ਕਰੋ ਕਿ ਕੰਟਰੀ ਦੀ ਜੀਡੀਪੀ ਵਧੇ, ਤਾਂ ਹੀ ਤਾਂ ਤੁਹਾਨੂੰ 2 ਲੱਖ ਮਿਲਣਗੇ।
ਕੰਮ ਕਰ ਰਹੇ ਆ, ਪੜ੍ਹ ਰਹੇ ਆ।
ਪੜ੍ਹ ਕੇ ਤੁਸੀਂ ਕਰ ਕੀ ਰਹੇ ਹੋ?
ਨੌਕਰੀ ਕਰਾਂਗੇ।
ਨੌਕਰੀ ਲਈ ਤੁਸੀਂ ਇੰਨਾ ਐਲੀਜੀਬਲ ਤਾਂ ਹੋ।
ਉੱਥੇ ਕਮਾ ਕੇ ਮੁੜ ਕੇ ਆਵਾਂਗੇ, ਇੱਥੇ ਲਾਵਾਂਗੇ ਪੰਜਾਬ ਤੇ।
ਮੁੜ ਕੇ ਤਾਂ ਗੱਲ ਹੁੰਦੀ ਹੈ ਬੋਲਣ ਦੀ, ਕੌਣ ਮੁੜ ਕੇ ਆਊਗਾ?
ਆਵਾਂਗੇ, ਅਸੀਂ ਆਵਾਂਗੇ।
ਲੈ ਮੈਂ ਫਿਰ ਤੁਸੀਂ ਥੱਪੜ ਥਪੜਾਈ ਹੋਵੋ, ਮੈਂ ਆ ਗਿਆ ਥੋੜੇ ਟਾਈਮ ਤੱਕ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਮਤਲਬ ਮੇਨ ਗੱਲ ਇਹ ਹੈ ਵੀ ਚਲੋ ਕੁੜੀ ਦੀ ਚੰਗੀ ਸੋਚ ਹੈ, ਵਧੀਆ ਗੱਲ ਹੈ ਵੀ ਹਰ ਇੱਕ ਲਈ ਸੋਚਦੀ ਹੈ। ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਲਾਓ ਵੀ ਕੁੜੀ ਲਈ ਤਾੜੀ ਦੁਬਾਰੇ ਫੇਰ। Thank you so much.
Punjabi नहीं आती मैंने।
ਹੁਣ ਕੀ ਚ ਬੋਲੇ ਸੀ ਜੀ?
बस थोड़ी सी आती है।
ਅੱਛਾ, ਹਿੰਦੀ ਮਹਿਕਮਾ ਜੀ।
हाँ। मैं हरियाणा से हूँ।
ਕੋਈ ਚੱਕਰ ਹਰਿਆਣੇ ਸੇ, ਕੋਈ ਬਾਤ ਨਹੀਂ ਮੈਮ, ਕੋਈ ਬਾਤ ਨਹੀਂ, ਇੰਗਲਿਸ਼ 'ਚ ਗੱਲ ਕਰ ਲੈਂਦੇ ਹਾਂ। ਹੋਰ ਦੱਸੋ ਜੀ, where are you from?
I am from Haryana.
What are you doing?
I am studying.
Okay, what you think about Punjabi people?
They are so cool. Like I find Punjabi language very attractive.
ਅੰਗਰੇਜ਼ੀ ਮੁੱਕ ਗਈ ਮੇਰੀ ਹੁਣ, ਇੱਕ ਅੱਧਾ ਡਾਇਲੌਗ ਹੀ ਦੱਸ ਦੇ ਹੋਰ। ਆਪਣਾ ਜੀ ਹਿੰਦੀ ਸਮਝ ਲੈਤੇ हैं ਨਾ ਜੀ? ਚਲੋ ਹਿੰਦੀ ਦਾ ਇਹ ਨਾ ਕਹੋ ਵੀ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ ਦੀ, ਉਹ ਤਾਂ ਕਈ ਵੈਸੇ ਅੜ ਜਾਤੀ ਹੈ ਜੀ, ਸਮਝਦੇ ਹੋ ਜੀ? ਤੇ ਹਰਿਆਣੇ ਸੋ ਜੀ ਆਪ?
यस, हरियाणा से।
ਕਦੇ ਜੀ ਕਰਦਾ ਵੀ ਪੰਜਾਬੀ ਬੋਲੀਏ ਜੀ?
हाँ, थोड़ा बहुत, बस थोड़ा बहुत ही। बाकी हरियाणवी हमारी डायलेक्ट बहुत अच्छी है।
ਤੁਸੀਂ ਪਿਓਰ ਹਰਿਆਣਵੀ ਬੋਲਦੇ ਹੋ ਜੀ?
ਹਾਂ।
ਫਿਰ ਤੁਸੀਂ ਹਰਿਆਣਵੀ 'ਚ ਗੱਲ ਕਰਨੀ ਹੈ ਜੀ ਸਾਡੇ ਨਾਲ, ਅਸੀਂ ਉਹ ਸੁਣਨੇ ਚਾਹੁੰਦੇ, ਸਾਨੂੰ ਵਧੀਆ ਲੱਗਦਾ ਵੀ ਤੁਸੀਂ ਹਰਿਆਣਵੀ 'ਚ ਗੱਲ ਕਰੋ ਜੀ।
ठीक है।
ਠੀਕ ਹੈ ਜੀ, ਤੁਸੀਂ ਆਪਣੇ ਬਾਰੇ ਦੱਸਣਾ, ਆਪਣੇ ਮੰਮੀ ਡੈਡੀ, ਆਪਣੇ ਪਿੰਡ ਦਾ ਨਾਂ ਗਿਣਾ ਕੇ ਆਪਣੇ ਭੈਣ ਭਰਾਵਾਂ ਦਾ ਨਾਮ ਗਿਣਾਉਣੇ ਆ, ਬੋਲਣਾ ਦੀ ਹਰਿਆਣਵੀ ਲੈਂਗੁਏਜ ਦੇ ਵਿੱਚ ਹੀ ਹੈ, ਉਧਰ ਦੇਖ ਕੇ ਬੋਲਣਾ ਜੀ।
ठीक है, मैं जींद से हूँ। अच्छा, हरियाणवी में बोलना था। मैं जींद से हूँ, मेरे पापा का नाम मिस्टर सोमवीर है। अब मैं हरियाणवी में ऐसे कैसे बोलूँ? मेरे पापा का नाम सोमवीर है, मेरी मम्मी का नाम मुकेश है और मेरे दो भाई बहन हैं, रिहान और रिया। बस।
ਠੀਕ ਹੈ ਜੀ, ਤੁਸੀਂ ਐਵੇਂ ਕਰਨਾ ਜੀ, ਦੀਵਾਲੀ ਕਾ ਲੇਖ ਸਮਝਦੇ ਹੋ? ਦੀਵਾਲੀ ਕਾ ਲੇਖ ਜੀ, ਦੀਵਾਲੀ ਪਟਾਖ।
हाँ, दिवाली, दिवाली का पता है।
ਹਾਂ, ਪਟਾਕੇ ਨਹੀਂ ਚੱਲਦੇ ਜੀ?
हाँ।
ਤੁਸੀਂ ਦੀਵਾਲੀ ਦਾ ਲੇਖ ਸੁਣਾना है जी हरियाणवी में जी। दिवाली के त्योहार आता है, पटाखे चलाते हैं, मिठाई ले आती जाती है।
वो तो हिंदी में ही बोला जाएगा ना फिर।
नहीं, अपनी अपनी लैंग्वेज में बोलना है जी।
अब मैं कैसे बोलूँ? दिवाली, दिवाली तो हर जगह ही मनाते हैं, लाइक हरियाणवी में, हरियाणा में भी मनाते हैं। हरियाणा में हम बहुत ज़ोर शोर से ये दिवाली मनाते हैं, सभी मनाते हैं। मैं हरियाणवी में बोला नहीं जा रहा मुझसे।
ਚਲੋ ਠੀਕ ਹੈ, ਤੇ ਫਿਰ ਕਹਿ ਦੋ ਬਾਏ ਬਾਏ ਕਰ ਦੋ ਜੀ।
ਬਾਏ।
ਬਾਏ ਬਾਏ, ਬਹੁਤ ਬਹੁਤ ਸ਼ੁਕਰੀਆ, thank you so much. ਇੱਧਰ ਹੋਰ ਬੈਠੇ ਜੀ? ਸਤਿ ਸ੍ਰੀ ਅਕਾਲ ਭਾਈ, ਪਰਾਂ ਹੀ ਮੂੰਹ ਕਰ ਲੈ ਟਾਈਮ ਨਾਲ ਚੰਦਰੀਏ।
ਆਹਾ, ਇਹਦਾ ਮੁੰਡੇ ਦਾ ਪਤਾ ਲੱਗਦਾ ਦੇਖ ਵੀ ਕਬੀਲਦਾਰ ਆ ਮੇਰਾ ਭਰਾ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਨਾਮ ਕੀ ਹੈ ਬਾਈ?
ਰਾਜਵੀਰ ਆ ਬਾਈ ਨਾਮ।
ਰਾਜਵੀਰ, ਕਿਹੜੇ ਪਿੰਡ ਤੋਂ ਬਾਈ?
ਮੇਰਾ ਬਾਈ ਗੱਦੋਵਾਲ ਪਿੰਡ ਆ, ਲੁਧਿਆਣੇ ਕੋਲ ਆਉਂਦਾ।
ਅੱਛਾ, ਉੱਥੋਂ ਬਾਈ। ਫਿਰ ਇੱਧਰ ਕਿਵੇਂ ਸਬੱਬ ਬਣਿਆ?
ਇੱਥੇ ਵੀਰੇ ਸਬੱਬ ਐਂ ਬਣਿਆ, ਮੇਰੇ ਬਾਪੂ ਦੀ ਸਰਕਾਰੀ ਨੌਕਰੀ ਆ।
ਵਧੀਆ ਗੱਲ ਹੈ, ਵਧੀਆ ਗੱਲ ਹੈ।
ਹਾਂਜੀ, ਤਾਂ ਉੱਥੇ ਉਹਨਾਂ ਨੂੰ ਮਿਲਿਆ ਹੋਇਆ ਸਰਕਾਰੀ ਮਕਾਨ, ਤਾਂ ਉੱਥੇ ਆਏ ਹੋਏ ਆ ਸਾਰੇ ਅਸੀਂ।
ਤੁਸੀਂ ਬਾਈ ਕਿਉਂ ਚੁਣਿਆ ਫਿਰ ਵੀ ਬਾਹਰ ਜਾਈਏ ਯਾਰ?
ਹਾਂ ਬਾਈ, ਬਾਹਰ ਤਾਂ ਜਾਣਾ।
ਉਹ ਕਿਉਂ ਜਾਣਾ ਹੈ?
ਬਾਹਰ ਆਏ ਜਾਣਾ ਬਾਈ ਵੀ ਕੁਝ ਸੋਚੇ ਹੋਇਆ ਸੁਪਨੇ, ਕੁਝ ਜਿਹੜੇ ਸੋਚੇ ਹੋਏ ਡ੍ਰੀਮ, ਉਹ ਯਾਰ ਇੱਥੇ ਰਹਿ ਕੇ ਪੂਰੇ ਨਹੀਂ ਹੋ ਸਕਦੇ।
ਕਿਉਂ ਸੋਚਦਾ ਵੀ ਯਾਰ ਇੱਥੇ ਰਹਿ ਕੇ ਪੂਰੇ ਨਹੀਂ ਹੋਣੇ ਯਾਰ?
ਇੱਥੇ ਆਏ ਆ ਬਾਈ, ਜਿਹੜੇ ਹਜੇ 4-5 ਸਾਲ ਇੱਥੇ ਕਰ ਲਾਂਗੇ, ਡਿਗਰੀਆਂ ਡੁਗਰੀਆਂ ਕਰਨੀਆਂ ਨੇ, ਹੋਰ ਪੜ੍ਹਾਈ ਅੱਗੇ ਕਰਾਂਗੇ, ਉਹੀ 4-5 ਸਾਲ ਜਾ ਕੇ ਉੱਥੇ ਆਪਣੇ ਪੈਰਾਂ 'ਤੇ ਖੜ੍ਹਾ ਹੋ ਜੂੰਗਾ।
ਹੂੰ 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 ਹੁਣ ਕਿਹਨਾਂ ਤੇ ਖੜਾ ਹੁੰਨਾ?
ਆਪਣੇ ਪੈਰਾਂ 'ਤੇ ਹੀ ਆ ਹੁਣ ਨਾ ਉਹ ਦੂਜੇ।
ਮਤਲਬ ਉੱਥੇ ਸਕਸੈਸ ਹੋਣਾ ਚਾਹੀਦਾ ਲਾਈਫ ਦੇ ਵਿੱਚ।
ਹਾਂ, ਸਕਸੈਸਫੁਲ।
ਚੰਗੀ ਗੱਲ ਹੈ ਬਈ, ਚੰਗੀ ਗੱਲ ਹੈ। ਕੀ ਕੰਮ ਕਾਜ ਕਰੇਗਾ ਉੱਥੇ ਜਾ ਕੇ ਯਾਰ?
ਕੰਮ ਕਾਜ ਤਾਂ ਹਜੇ ਬਾਈ ਕੋਈ ਸੋਚਿਆ ਨਹੀਂ, ਪਹਿਲਾਂ ਉੱਥੇ ਪਹੁੰਚ ਜਾਈਏ, ਹੱਥ ਪੱਲੇ ਮਾਰ ਲਾਂਗੇ, ਕੁਛ ਤਾਂ ਮਿਲੇ ਜਾਊ।
ਮਤਲਬ ਜਾਣਾ ਜ਼ਰੂਰ ਹੈ ਯਾਰ ਬਾਹਰ ਹੈ।
ਹਾਂ ਹਾਂ।
ਬਾਪੂ ਦਾ ਕੀ ਸੁਪਨਾ ਸੀ ਵੀ ਮੁੰਡੇ ਨੂੰ ਕੀ ਕਰਾਉਣਾ ਹੈ?
ਬਾਪੂ ਦਾ ਤਾਂ ਕੋਈ ਐਂ ਉਹ ਨਹੀਂ ਹੈਗਾ, ਬਾਪੂ ਤਾਂ ਕਹਿੰਦਾ ਵੀ ਚੱਲ ਤੂੰ ਆਪਣੀ ਜ਼ਿੰਦਗੀ ਬਣਾ, ਮੈਂ ਬੈਠਾ ਤੇਰੇ 'ਤੇ ਪੈਸਾ ਲਾਉਣ ਨੂੰ।
ਬਾਪੂ ਦੀ ਕਿਹੜੀ ਕਿਹੜੀ ਗੱਲ ਤੈਨੂੰ ਖਾਸ ਲੱਗਦੀ ਯਾਰ? ਬਾਪੂ ਦੀਆਂ ਗੱਲਾਂ ਮੈਨੂੰ ਬੜੀ ਵਧੀਆ ਲੱਗਦੀਆਂ ਨੇਗੀਆਂ।
ਬਾਪੂ ਦੀ ਬਾਈ ਸਾਰੀਆਂ ਗੱਲਾਂ ਖਾਸ ਲੱਗਦੀਆਂ ਨੇ, ਮੇਰਾ ਕੁਝ ਜ਼ਿਆਦਾ ਪਿਆਰ ਆ ਮੇਰੇ ਬਾਪੂ ਨਾਲ।
ਹੂੰ ਹੂੰ ਵਧੀਆ ਗੱਲ ਹੈ ਬਈ।
ਹਾਂ, ਉਹ ਮੈਨੂੰ ਹਮੇਸ਼ਾ ਉਹ ਆਪਦਾ ਬਚਪਨ ਮੇਰੇ 'ਚ ਦੇਖਦਾ, ਜੋ ਜੋ ਉਹਨੂੰ ਘਾਟ ਰਹੀ ਉਹਦੇ ਬਚਪਨ 'ਚ, ਉਹ ਮੇਰੇ 'ਚ ਪੂਰੇ ਕਰਦਾ ਉਹ। ਹਾਂ
ਇਹ ਹੁੰਦਾ ਵੀ ਚਲੋ ਆਪਣੇ ਜਿਹੜਾ ਸਮਾਂ ਆਪਣੇ ਆਪਾਂ ਨੇ ਹੰਢਾ ਲਿਆ, ਉਹ ਆਪਾਂ ਚਾਹੁੰਦੇ ਵੀ ਅੱਗੇ ਨਾ ਹੰਢਾਉਣਾ ਆਪਣੇ ਕੋਈ ਵੀ।
ਹਾਂ ਹਾਂ ਹਾਂ।
ਸਹੀ ਗੱਲ ਹੈ ਬਾਈ। ਤੁਸੀਂ ਹੁਣ ਆਪਣੀ ਲਾਈਫ 'ਚ ਖੁਸ਼ ਹੋ ਬਾਈ?
ਹਾਂ ਹਾਂ, ਪੂਰਾ ਬਾਈ।
ਘਰੇ ਸਾਰਿਆਂ ਨਾਲ ਮੋਹ ਪਿਆਰ ਵਧੀਆ ਬਣਿਆ ਹੋਇਆ? ਕੀ ਸੋਚ ਵੀ ਜਦੋਂ ਪੈਸਾ ਕਮਾ ਲਿਆ ਬਾਪੂ ਲਈ ਆਹ ਚੀਜ਼ ਜ਼ਰੂਰ ਕਰਨੀ ਹੈ?
ਪੂਰਾ ਪੂਰਾ ਵੀਰੇ। ਹਜੇ ਵੀਰੇ ਸੋਚਿਆ ਆਇਆ ਹੋਇਆ ਕਿ ਬਾਪੂ ਨੂੰ ਨਾ ਥੋੜ੍ਹਾ ਘੋੜਿਆਂ ਦਾ ਸ਼ੌਂਕ ਆ, ਤਾਂ ਉਹਨੂੰ ਇੱਕ ਸਟੱਡ ਫਾਰਮ ਬਣਾ ਕੇ ਦੇਣਾ ਪਿੰਡ 'ਚ।
ਬਹੁਤ ਵਧੀਆ ਗੱਲ ਆ ਬਈ, ਬਹੁਤ ਸੋਹਣੀ ਸੋਚ ਹੈ।
ਹਾਂ।
ਜ਼ਰੂਰ ਤੁਸੀਂ ਆਪਣੇ ਪਿਓ ਡੈਡੀ ਲਈ ਚੀਜ਼ਾਂ ਜ਼ਰੂਰ ਪੂਰੀਆਂ ਕਰੋ। ਬਹੁਤ ਸੋਹਣੀ ਗੱਲ ਹੈ, ਤਾੜੀਆਂ ਲਾਓ ਬਈ ਗੱਲ ਯਾਰ।
ਧੰਨਵਾਦ ਬਾਈ। ਧੰਨਵਾਦ ਬਾਈ।
ਤੇ ਮਿੱਤਰੋ ਕਮਾਈਆਂ ਕਰਨ ਦਾ ਦੇਖੋ ਫੇਰ ਹੀ ਫਾਇਦਾ ਜੇ ਆਪਾਂ ਆਪਣੇ ਮਾਂ ਪਿਓ ਲਈ ਕੁਛ ਨਾ ਕੁਛ ਕਰ ਸਕਦੇ ਹੋਈਏ, ਹੈ ਨਾ। ਸੋ ਬਹੁਤੀਆਂ ਗੱਲਾਂ ਆਪਾਂ ਨਾ ਕਰਦੇ ਹੋਏ, ਹਾਂ ਬੜਾ ਵਧੀਆ ਸ਼ੂਟ ਹੋਇਆ ਤੇ ਨਾਲ ਇੱਕ ਦੋ ਟੀਚਰ ਸਾਹਿਬਾਨ ਜਿਹੜੇ ਖੜੇ ਉਹਨਾਂ ਨਾਲ ਗੱਲਬਾਤ ਕਰ ਲਈਏ। ਸਤਿ ਸ਼੍ਰੀ ਅਕਾਲ ਜੀ, ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ। ਤੀਸ਼ਾ ਚੌਧਰੀ।
ਤੀਸ਼ਾ ਚੌਧਰੀ। ਕਿੱਥੋਂ ਜੀ?
ਮੈਂ ਚੰਡੀਗੜ੍ਹ ਤੋਂ ਹੀ।
ਚੰਡੀਗੜ੍ਹ ਤੋਂ ਹੀ ਜੀ। ਉਰੇ ਕਿੰਨਾ ਸਮਾਂ ਹੋ ਗਿਆ ਪੜ੍ਹਾਉਂਦੇ ਨੂੰ ਜੀ?
ਮੈਨੂੰ ਹਜੇ ਜ਼ਿਆਦਾ ਟਾਈਮ ਨਹੀਂ ਹੋਇਆ, 2-3 ਮਹੀਨੇ ਹੋਏ ਨੇ ਜਸਟ।
2-3 ਮਹੀਨੇ ਹੋਏ ਨੇ। ਜਦੋਂ ਤੁਸੀਂ ਆਪ ਪੜ੍ਹਦੇ ਸੀ, ਹੁਣ ਪੜ੍ਹਾਉਂਦੇ ਹੋ, ਕਿੰਨਾ ਕੁ ਡਿਫਰੈਂਸ ਲੱਗਦਾ ਜੀ?
ਬਹੁਤ ਡਿਫਰੈਂਸ ਲੱਗਦਾ ਉਦੋਂ ਜਦੋਂ ਮੈਂ ਉਹਨਾਂ ਨੂੰ ਆਪਣੀ ਕਹਾਣੀਆਂ ਵੀ ਦੱਸਦੀ ਹਾਂ ਵੀ ਮੈਂ ਕਿੱਦਾਂ ਕਰਦੀ ਹੁੰਦੀ ਸੀ, ਹੈ ਨਾ, ਵੀ ਜਦੋਂ ਮੈਂ ਰੀਡਿੰਗ ਕਰਦੀ ਹੁੰਦੀ ਸੀ ਤਾਂ ਮੇਰੇ ਸਰ ਮੈਨੂੰ ਆਪਣੇ ਆਪ ਖੜ੍ਹਾ ਕਰ ਦਿੰਦੇ ਸੀ, ਤੂੰ ਡਿਸਕਸ ਕਰਾ, ਅਤੇ ਉਹੀ ਚੀਜ਼ ਮੈਂ ਹੁਣ ਕਰ ਰਹੀ ਹਾਂ ਤਾਂ ਬਹੁਤ ਡਿਫਰੈਂਸ।
ਹੂੰ ਹੂੰ
ਉਦੋਂ ਲੱਗਦਾ ਸੀ ਵੀ ਕਿਉਂ ਮੈਂ ਕਿਵੇਂ ਜਾਵਾਂ, ਕਿੱਦਾਂ ਮੈਂ ਬੋਲਾਂ ਸਾਹਮਣੇ। ਹੁਣ ਟੀਚਰ ਬਣ ਕੇ ਉਹ ਚੀਜ਼ ਕੌਨਫੀਡੈਂਸ ਲੈਵਲ ਅਪ ਆ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੁਸੀਂ ਮੈਂ ਇਹਨਾਂ ਵਾਂਗੂ ਸ਼ਰਾਰਤਾਂ ਸ਼ਰੂਰਤਾਂ ਕਰਦੇ ਸੀ ਜੀ ਕਦੇ?
ਕਲਾਸ ਦੇ ਵਿੱਚ ਨਹੀਂ।
ਬੰਕ ਮੁੱਕ ਜੀ ਕਦੇ ਨਹੀਂ ਕੀਤਾ ਬੰਕ ਜੀ?
ਨਹੀਂ ਨਹੀਂ ਨਹੀਂ। ਨਹੀਂ ਨਹੀਂ, ਪਾਪਾ ਸਟ੍ਰਿਕਟ ਸੀਗੇ ਨਾ, ਤਾਂ ਕਦੇ ਕੁਛ ਨਹੀਂ ਇੱਦਾਂ ਦਿੱਤਾ।
ਮਤਲਬ ਪੜ੍ਹਾਈ ਵਾਲੇ ਜਵਾਕ ਰਹੇ ਹੋ ਸ਼ੁਰੂ ਤੋਂ ਹੀ, ਵਧੀਆ ਜੀ। ਫਿਰ ਇੱਧਰ ਹੀ ਸੋਚਿਆ ਸੀ ਵੀ ਇੱਧਰ ਹੀ ਕਾਮਯਾਬ ਹੋਣਾ ਚਾਹੁੰਦੇ ਸੀ ਜੀ?
ਹਾਂ, ਠੀਕ ਆ, ਕਿ ਠੀਕ ਆ, ਹੁਣ ਜਿੱਥੇ ਹੀ ਹੈਗੀ ਆ ਠੀਕ ਆ, ਹੁਣ ਇੱਥੇ ਆ, ਫਿਰ ਬਾਹਰ ਚਲੀ ਜਾਊਂਗੀ, ਉੱਥੇ ਕੁਛ ਵਧੀਆ ਕਰੂੰਗੀ ਆਪਣੇ ਲਈ।
ਚਲੋ ਜ਼ਰੂਰ ਕਰੋ ਜੀ।
ਉਹਨਾਂ ਨੂੰ ਪ੍ਰਾਊਡ ਫੀਲ ਕਰਾਊਂਗੀ।
ਬਿਲਕੁਲ ਜੀ, ਬਿਲਕੁਲ, ਜ਼ਰੂਰ ਪ੍ਰਾਊਡ ਫੀਲ ਕਰਾਓ। ਸੋ ਮਿੱਤਰੋ ਵੀਡੀਓ ਕਿੱਦਾਂ ਲੱਗੀ ਜੀ ਕਮੈਂਟ ਕਰਕੇ ਸਾਨੂੰ ਵੀ ਜ਼ਰੂਰ ਦੱਸਿਓ। ਜੇ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਸਕੂਲਾਂ ਕਾਲਜਾਂ ਤੇ ਇਸ ਵਿੱਚ ਆ ਕੇ ਰੌਣਕਾਂ ਲਈ, ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। ਸਾਡਾ Instagram page ਸਾਹਮਣੇ ਸਕਰੀਨ ਤੇ, ਸਾਨੂੰ ਮੈਸੇਜ ਕਰੋ, DM ਕਰੋ, ਅਸੀਂ ਜ਼ਰੂਰ ਆਵਾਂਗੇ। ਤੇ ਸਾਡੀ ਵੀਡੀਓ ਸਿਰਫ ਐਂਟਰਟੇਨਮੈਂਟ ਲਈ ਮਿੱਤਰੋ, ਇਹਨੂੰ ਕਿਸੇ ਪ੍ਰਕਾਰ ਦਾ ਕੋਈ ਮੁੱਦਾ ਨਾ ਬਣਾਇਓ, ਠੀਕ ਹੈ ਜੀ। ਲੈ ਮਿੱਤਰੋ ਫਿਰ ਕਰ ਦਿਓ ਬਾਏ ਬਾਏ ਸਾਰੇ।
ਬਾਏ।
3 ਕਹੂੰਗਾ, 3 ਕਹਿ ਦੂੰਗਾ ਜੀ, ਠੀਕ ਹੈ ਜੀ। ਸੋ 3 ਦੇ ਸਾਹਮਣੇ ਇਕੱਠੇ ਨੇ ਬਾਏ ਬਾਏ ਕਰਨਾ, ਠੀਕ ਹੈ ਜੀ। ਫਿਰ ਆਪਾਂ ਵੀਡੀਓ ਦੀ ਕਰਦੇ ਐਂਡਿੰਗ। 1 2 3, ਬਾਏ ਬਾਏ ਮਿੱਤਰੋ, ਜਿਉਂਦੇ ਵਸਦੇ ਰਹੋ, ਗੋਡ ਬਲੈਸ you.